भारत माता की जय। भारत माता की जय। भारत माता की जय। वंदे मातरम, वंदे मातरम, वंदे मातरम।
ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ, ਸਾਡੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਜਿਹੜਾ ਗਣਤੰਤਰ ਦਿਵਸ ਹੈ, ਉਹਦੀ ਲੱਖ ਲੱਖ ਵਧਾਈ ਹੋਵੇ। ਇਹ ਦਿਨ ਬੜੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਲੋਕਾਂ ਨੂੰ ਮਿਲਿਆ ਹੈ, ਜਦੋਂ ਆਪਾਂ ਨੂੰ ਆਪਦੇ ਸੰਵਿਧਾਨਕ ਹੱਕ ਮਿਲੇ ਨੇ, ਆਪ ਦੀਆਂ ਗੱਲਾਂ ਕਰਨ ਦਾ, ਜਿਹੜੀ ਆਜ਼ਾਦੀ ਦੇ ਲਈ ਸਾਡੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਪੰਜਾਬ ਦਾ ਜਿਹੜਾ ਸਭ ਤੋਂ ਵੱਧ ਬਲੀਦਾਨ ਦਿੱਤਾ ਗਿਆ ਇਸ ਹੱਕ ਨੂੰ ਪਾਉਣ ਦੇ ਲਈ, ਉਹ ਦਿਨ ਨੂੰ ਆਪਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦੇ ਹਾਂ ਤੇ ਉਹ ਜਿਹੜੇ ਸਾਡੇ ਯੋਧੇ ਆ, ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸੰਦੇਸ਼ ਦਿੰਦੇ ਹਾਂ ਕਿ ਜਿਹੜੇ ਰਸਤੇ ਤੇ ਉਹ ਤੁਰੇ, ਜੇ ਜਿਹੜਾ ਸਾਨੂੰ ਆਜ਼ਾਦੀ ਦਾ ਨਿੱਘ, ਆਪਦੇ ਵਿਚਾਰ ਰੱਖਣ ਦੀ ਆਜ਼ਾਦੀ, ਆਪਦੇ ਰਹਿਣ ਦੀ ਆਜ਼ਾਦੀ, ਆਪਦਾ ਧਰਮ ਦੀ ਆਜ਼ਾਦੀ, ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਲੈ ਕੇ ਦਿੱਤੀ ਆ, ਉਹਨਾਂ ਦੇ ਪੁਰਨਿਆਂ ਤੇ ਚੱਲੀਏ। ਤੇ ਇੱਕ ਖਾਸ ਬੇਨਤੀ ਅੱਜ ਦੇ ਦਿਨ ਤੇ ਮੈਂ ਲੋਕਾਂ ਨੂੰ ਕਰਨਾ ਚਾਹੁੰਦਾ ਕਿ ਜਿਹੜਾ ਚਾਈਨਾ ਡੋਰ ਹੈ, ਜਿਹੜੀ ਕਾਤਲ ਡੋਰ ਬਣ ਚੁੱਕੀ ਹੈ, ਉਹਦੇ ਤੋਂ ਥੋੜ੍ਹਾ ਬਚਾਅ ਰੱਖਿਆ, ਕਿਉਂਕਿ ਆਪਣੇ ਇਲਾਕਿਆਂ ਦੇ ਆਸ-ਪਾਸ ਇਲਾਕਿਆਂ ਦੇ ਬੱਚਿਆਂ ਦੀ, ਇੱਕ ਅੱਜ ਭੈਣ ਦੀ ਵੀ ਜਾਨ ਚਲੀ ਗਈ, ਉਹਦੇ ਕੰਨੀ ਨੂੰ ਖਿਆਲ ਰੱਖੀਏ ਕਿ ਉਸ ਚੀਜ਼ ਦਾ ਅੱਜ ਪ੍ਰਣ ਕਰੀਏ ਕਿ ਗਣਤੰਤਰ ਦਿਵਸ ਆ, ਜਿੱਦਣ ਸਾਨੂੰ ਹੱਕ ਮਿਲੇ ਨੇ, ਉਹ ਹੱਕਾਂ ਦੇ ਅਨੁਸਾਰ ਜਿਹੜੇ ਆਪਦੇ ਬੱਚੇ ਨੇ ਜਾਂ ਜਿਹੜੇ ਉਹ ਲੋਕ ਵੇਚਦੇ ਨੇ ਵੈਸੀ ਗੰਦੀ ਡੋਰ ਜਿਹੜੀ ਜਾਨਲੇਵਾ ਬਣਦੀ ਜਾ ਰਹੀ ਹੈ ਸਮਾਜ ਦੇ ਲਈ, ਉਹਦੇ ਕੰਨੀ ਨੂੰ ਗੁਰੇਜ਼ ਕਰੀਏ ਤੇ ਸੂਝਵਾਨ ਬਣੀਏ ਜੀ।
ਅੱਜ ਛੱਬੀ ਜਨਵਰੀ ਰਿਪਬਲਿਕ ਡੇ, ਗਣਤੰਤਰ ਦਿਵਸ ਦੇ ਸੰਬੰਧ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਸਾਹਨੇਵਾਲ ਮੰਡਲ ਆ ਸਾਡਾ, ਵਿਧਾਨ ਸਭਾ ਸਾਹਨੇਵਾਲ ਦੇ ਵਿੱਚ ਸਾਡੇ ਰਿਸ਼ਪਾਲ ਜੀ, ਵਿਨੈ ਕੁਮਾਰ ਜੀ ਜੋ ਮੰਡਲ ਪ੍ਰਧਾਨ ਨੇ, ਮਲੀਏਵਾਲ ਸਾਹਿਬ, ਸਾਡੀ ਸਮੁੱਚੀ ਟੀਮ ਨੇ ਅੱਜ ਇੱਥੇ ਝੰਡਾ ਲਹਿਰਾਇਆ। ਅਸੀਂ ਗਣਤੰਤਰ ਦਿਵਸ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਉੱਨੀ ਸੌ ਪੰਜਾਹ ਵਿੱਚ ਜਦੋਂ ਆਪਣਾ ਸੰਵਿਧਾਨ ਲਾਗੂ ਹੋਇਆ, ਸਾਰਿਆਂ ਨੂੰ ਬਰਾਬਰਤਾ ਦਾ ਹੱਕ ਮਿਲਿਆ। ਇਹ ਬਹੁਤ ਵੱਡੀ ਉਪਲਬਧੀ ਆ। ਕੁਰਬਾਨੀਆਂ ਤੋਂ ਬਾਅਦ ਇਹ ਸਾਨੂੰ ਸੰਵਿਧਾਨ ਲਾਗੂ ਹੋਇਆ। ਸਾਨੂੰ ਸੰਵਿਧਾਨ ਦੀ ਪਾਲਣਾ ਕਰਦੇ ਹੋਏ ਸਾਰਿਆਂ ਨੂੰ ਆਪਦੇ ਸਮਾਜ ਨੂੰ ਇਕੱਠੇ ਲੈ ਕੇ ਚੱਲਣਾ ਚਾਹੀਦਾ ਅਤੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣਾ ਚਾਹੀਦਾ। ਜਿਵੇਂ ਸਾਡੇ ਰਿਸ਼ਪਾਲ ਜੀ ਵਾਰ-ਵਾਰ ਇੱਥੇ ਉਪਰਾਲੇ ਕਰਦੇ ਰਹਿੰਦੇ ਆ, ਕੈਂਪ ਲਗਾਉਂਦੇ ਨੇ, ਸਾਹਨੇਵਾਲ ਦੇ ਵਿੱਚ ਕੈਂਪ ਲਗਾ ਕੇ ਜਾਗਰੂਕ ਕਰਦੇ ਨੇ, ਅੰਗਹੀਨਾਂ ਲਈ ਕੈਂਪ ਲਗਾਉਂਦੇ ਨੇ। ਸਾਨੂੰ ਸਾਰਿਆਂ ਨੂੰ ਵਰਗਾਂ ਨੂੰ ਨਾਲ ਲੈ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਰਹਿਣਾ ਚਾਹੀਦਾ। ਅਸੀਂ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਹਾਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਅਤੇ ਕਾਮਨਾ ਕਰਦੇ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇਗਾ, ਇੱਕ ਵਧੀਆ ਪੰਜਾਬ ਬਣੇਗਾ। ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸੁਧਾਰ ਲਿਆਉਣ ਲਈ, ਗੈਂਗਸਟਰਵਾਦ ਖਤਮ ਕਰਨ ਲਈ, ਨਸ਼ੇ ਖਤਮ ਕਰਨ ਲਈ ਅਣਥੱਕ ਮਿਹਨਤ ਕਰ ਰਹੀ ਹੈ ਅਤੇ ਅਸੀਂ ਅੱਗੇ ਵੀ ਇਹੀ ਮਿਹਨਤ ਕਰਦੇ ਰਹਾਂਗੇ। ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵਧਾਈ।
ਜੇ ਛੱਬੀ ਜਨਵਰੀ ਨੂੰ ਜਿਹੜਾ ਗਣਤੰਤਰ ਦਾ ਦਿਵਸ ਅਸੀਂ ਮਨਾ ਰਹੇ ਹਾਂ, ਇਹ ਸਤੱਤਰਵਾਂ ਗਣਤੰਤਰ ਦਾ ਦਿਵਸ ਹੈ। ਇਸ ਦਿਨ ਸਾਡੇ ਦੇਸ਼ ਵਿੱਚ ਜੋ ਅੱਜ ਸੰਵਿਧਾਨ ਲੱਗਿਆ ਹੋਇਆ ਚੱਲ ਰਿਹਾ, ਉਹਦੀ ਜਿਹੜੀ ਸਥਾਪਨਾ ਹੋਈ ਸੀ, ਉਸ ਦਿਨ ਲਾਗੂ ਕੀਤਾ ਗਿਆ ਸੀ ਇਹ। ਮੈਂ ਇਸ ਅਵਸਰ ਦੇ ਉੱਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਅੱਜ ਪ੍ਰਧਾਨ ਜੀ ਪਹੁੰਚੇ ਨੇ, ਬੱਲੀਵਾਲ ਪਹੁੰਚੇ ਨੇ, ਅੱਜ ਸੰਗੋਵਾਲ ਪਹੁੰਚੇ ਨੇ।
ਇਹ ਅਸੀਂ ਸਾਰਿਆਂ ਨੇ ਰਲ ਮਿਲ ਕੇ ਆ ਜਿਹੜਾ ਇਹ ਪੂਰੇ ਦੇਸ਼ ਵਾਸੀਆਂ ਨੇ ਇਹ ਜਿਹੜਾ ਹੈ ਅੱਜ ਦਾ ਜਿਹੜਾ ਦਿਨ ਹੈ, ਇਹਨੂੰ ਉਤਸਵ ਦੀ ਤਰ੍ਹਾਂ ਮਨਾਇਆ। ਇਹ 'ਚ ਸਾਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਔਰ ਅਸੀਂ ਸਾਰਿਆਂ ਦਾ ਇੱਥੇ ਆਏ ਦਾ ਸਵਾਗਤ ਵੀ ਕਰਦੇ ਹਾਂ।